ਬੀਜੇਪੀ ਪਾਰਟੀ ਵੱਲੋਂ ਵਾਰਡ ਨੰਬਰ 29 ਤੋਂ ਕਿਰਨ ਘਈ ਵੱਲੋਂ ਦਫਤਰ ਐਸਡੀਐਮ ਟੂ ਵਿਖੇ ਨੌਮੀਨੇਸ਼ਨ ਫਾਰਮ ਭਰੇ ਗਏ। ਇਸ ਮੌਕੇ ਤੇ ਸੰਦੀਪ ਘਈ, ਨੀਤੀ ਅਟਵਾਲ, ਆਕਾਸ਼ ਮੱਟੂ, ਗਿਨੀ ਨੰਦਾ, ਸਦੀ ਨੰਦਾ, ਦਾਨੀਸ਼, ਸਨੀ ਚੀਦਾ, ਸਨੀ ਪ੍ਰਧਾਨ, ਸਨੀ ਬੱਗੀ, ਰਜੇਸ਼ ਕੁਮਾਰ, ਕੰਨੂ, ਵਿੱਕੀ ਗਿੱਲ, ਲੱਕੀ, ਵਿਕੀ ਰਾਮ ਬਾਗ, ਰਮਣ ਰਾਮ ਬਾਗ ਆਦਿ ਹਾਜ਼ਰ ਸਨ।
ਪਹਿਲਾਂ ਤੇ ਤੁਹਾਡੇ ਸਾਰੇ ਜਿਹੜੇ ਆ ਵਿਊਅਰਸ ਆ, ਮੈਂ ਤਹਿ ਦਿਲੋਂ ਜਿਹੜਾ ਧੰਨਵਾਦ ਕਰਦਾ ਵਾਂ ਔਰ ਭਾਰਤੀ ਜਨਤਾ ਪਾਰਟੀ ਦਾ ਹਾਈਕਮਾਨ ਦਾ, ਸਪੈਸ਼ਲੀ ਡਾਕਟਰ ਜਗਮੋਹਨ ਸਿੰਘ ਰਾਜੂ ਜੀ ਦਾ, ਜਿਨ੍ਹਾਂ ਨੇ ਜਿਹੜੀ ਇਹ ਟਿਕਟ ਦੇ ਕੇ ਆਸ਼ੀਰਵਾਦ ਦਿੱਤਾ ਵਾਰਡ ਨੰਬਰ 29 ਦੇ ਵਿੱਚੋਂ। ਔਰ ਲੇਡੀ ਸੀਟ ਹੈਗੀ ਹੈ, ਮੇਰੀ ਵਾਈਫ ਜਿਹੜੀ ਹੈ ਮੈਦਾਨ ਦੇ ਵਿੱਚ ਉਤਰੀ ਹੈ। ਪਿਛਲੇ 3 ਸਾਲ ਤੋਂ ਮੈਂ ਕੰਮ ਕਰ ਰਿਹਾ ਵਾਂ ਇਸ ਵਾਰਡ ਦੇ ਵਿੱਚ ਤੇ ਮੈਂ ਇਸ ਚੀਜ਼ ਦਾ ਜਿਹੜਾ ਵਾ ਉਹ ਮਤਲਬ ਯਕੀਨ ਨਾਲ ਹੀ ਕਹਿ ਸਕਦਾ ਵਾਂ, ਜਿੰਨੇ ਭੈਣ ਭਰਾਵਾਂ ਦਾ ਮੈਨੂੰ ਸਹਿਯੋਗ ਹੈਗਾ ਵਾ, ਕਿ ਅਸੀਂ ਇਹ ਜਿਹੜੀ ਜਿੱਤ ਕੇ ਸੀਟ ਆਪਣੀ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਵਾਰਡ ਦੀ ਜਿਹੜੀ ਆ ਉਹ ਤਰੱਕੀ ਬਿਹਤਰੀ ਲਈ ਜਿੱਦਾਂ ਅੱਗੇ ਕੰਮ ਕਰਦੇ ਪਏ ਆ, ਉਹ ਕਰਦੇ ਰਵਾਂਗੇ।
ਕੀ ਕੀ ਮੁਸ਼ਕਲਾਂ ਰਹਿ ਗਈਆਂ ਤੁਹਾਡੇ ਵਾਰਡ 'ਚ?
ਸਰ, ਇਹ ਪੁੱਛੋ ਕਿਹੜੀਆਂ ਨਹੀਂ ਹੈਗੀਆਂ ਉੱਥੇ। ਪਿਛਲੇ ਜਿਹੜਾ ਵਾ ਮੈਂ ਕਹਿਣਾ ਨਹੀਂ ਚਾਹੁੰਦਾ ਕਿ, ਪਰ ਇੱਥੇ ਪਬਲਿਕ ਜਿਹੜੀ ਹੈ ਸਾਰੀ ਵਾਰਡ ਦੀ ਖੜੀ ਹੈ, ਆਪਾਂ ਇਹਨਾਂ ਕੋਲੇ ਪੁੱਛ ਸਕਦੇ ਆ। ਨਾ ਸੀਵਰੇਜ ਉੱਥੇ ਜਿਹੜਾ ਪ੍ਰੋਪਰ ਆ, ਨਾ ਸੈਨੀਟੇਸ਼ਨ ਦਾ ਕੋਈ ਪ੍ਰਬੰਧ ਹੈਗਾ ਵਾ। ਜਿੰਨਾ ਵੀ ਉੱਥੇ ਜਿਹੜਾ ਵਾ ਉਹ ਆਪਾਂ ਸਿਸਟਮ ਵੇਖ ਸਕਦੇ ਹਾਂ, ਜਹਾਜ਼ਗੜ੍ਹ ਦਾ ਏਰੀਆ ਕਿੰਨੇ ਬੁਰੇ ਹਾਲ ਆ, ਰੋਡਸ ਦਾ ਕਿੰਨਾ ਬੇੜਾ ਗਰਕਿਆ ਪਿਆ ਵਾ, ਕੰਮ ਹੋਇਆ ਕਿਹੜਾ ਉੱਥੇ? ਮੈਂ ਕਹਿੰਦਾ ਕਿ ਸਰਕਾਰਾਂ ਜਿਹੜੀਆਂ ਇਹਨਾਂ ਨੇ ਪੈਸੇ ਖਾ ਗਈਆਂ ਜਿਹੜੀਆਂ, ਇਹਨਾਂ ਨੇ ਕੀਤਾ ਕੀ ਹੈ? ਤੇ ਜੇ ਹੁਣ ਇਹ ਪਬਲਿਕ ਮੌਕਾ ਦਿੰਦੀ ਹੈ ਤੇ ਫਿਰ ਇਹ ਜਿਹੜਾ ਦਿਖਾਵਾਂਗੇ ਕਿ ਵਾਰਡ 'ਚ ਕੰਮ ਕਰਨਾ ਕਹਿੰਦੇ ਕਿਹਨੂੰ।